ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨ ਅਸਰੀ ਮਹੱਲਾ 5 ਜਾਵਤੇ ਦਰਸ਼ਨ ਭੇਟੇ ਸਾਧੂ ਭਲੇ ਦਿਨਸ ਓਏ ਆਏ ਮਹਾ ਆਨੰਦ ਸਦਾ ਕਰ ਕੀਰਤਨ ਪੁਰਖ ਵਿਦਾਤਾ ਪਾਏ ਜਾਵਤੇ ਦਰਸ਼ਨ ਭੇਟੇ ਸਾਧੂ ਭਲੇ ਦਿਨ ਸੋਏ ਆਏ ਮਹਾ ਆਨੰਦ ਸਦਾ ਕਰ ਕੀਰਤਨ ਪੁਰਖ ਵਿਦਾਤਾ ਪਾਈ ਸੋ ਮਨ ਗਾਇਓ ਭਇਓ ਪ੍ਰਗਾਸ ਸਦਾ ਸੁਖ ਮਨ ਮਹਿ ਸਤ ਗੁਰ ਪੂਰਾ ਪਾਇਓ ਰਹਾਉ ਗੁਣ ਨਿਧਾਨ ਰਿਤ ਭੀਤਰ ਵਸੇ ਤਾਂ ਦੁਖ ਪਰਮ ਭਉ ਭਾਗਾ ਭਈ ਪਰਾਪਤ ਵਸਤ ਅਗੋਚਰ RAM ਨਾਮ ਰੰਗ ਲਾਗਾ ਚਿੰਤ ਅਚਿੰਤਾ ਸੋਚ ਅਸੋਚ ਸੋਗ ਲੋਭ ਮੋਹ ਥਾਕਨ ਹੋ ਮੈ ਰੋਗ ਮਿਟੇ ਕਿਰਪਾ ਤੇ ਜਮ ਤੇ ਭਏ ਬਿਬਾਕ ਗੁਰ ਕੀ ਤਹਿਲ ਗੁਰੂ ਕੀ ਸੇਵ ਗੁਰ ਕੀ ਆਗਿਆ ਬਾਣੀ ਕੋਹੋ ਨਾਨਕ ਜਿਨ ਜਮਤੇ ਕਾਡੇ ਤੇਸ ਗੁਰ ਕੈ ਕੁਰਬਾਨੀ ਗੁਰ ਕੀ ਤਹਲ ਗੁਰੂ ਕੀ ਸੇਵ ਗੁਰ ਕੀ ਆਗਿਆ ਬਾਣੀ ਕਹੁ ਨਾਨਕ ਜਿਨ ਜਮਤੇ ਕਾਡੇ ਤਿਸ ਗੁਰ ਕੈ ਕੁਰਬਾਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ